ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਪਹੁੰਚੇ ਹੋਏ ਆ ਸਵਰਾਜ ਵਾਲੇ ਵੀਰਾਂ ਕੋਲ, ਤੇ ਬਾਈ ਇਹਨਾਂ ਨੇ ਬਾਈ ਟਰੈਕਟਰ ਦੇਣਾ ਨਵਾਂ, ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਆਜੋ ਵਲੌਗ 'ਚ ਬਣੇ ਰਹੋ ਜੀ। ਤੇ ਲੋ ਜੀ ਮਿੱਤਰੋ, ਤੁਹਾਨੂੰ ਪਤਾ ਵੀ ਮਾਰਚ ਦਾ ਮਹੀਨਾ ਚੱਲ ਪਿਆ ਬਾਈ, ਤੇ ਟਰੈਕਟਰ ਵਿਕਣੇ ਸ਼ੁਰੂ ਹੋ ਗਏ। ਡੇਲੀ ਟਰੈਕਟਰ ਵਿਕੀ ਜਾਂਦੇ, ਕਦੇ ਸੋਨਾਲੀਕਾ ਵਾਲੇ ਦੇ ਦਿੰਦੇ ਆ, ਕਦੇ ਅਸੀਂ ਦੇ ਦਿੰਦੇ ਆ।
ਹਾਂ।
ਇਹਦਾ ਬਾਈ ਚਲੋ ਦਿੰਦੇ ਹੀ ਰਹਿੰਦੇ, ਇਹਨਾਂ ਦਾ ਤਾਂ ਕਹਿਣਾ ਹੀ ਕਿਆ ਹੈ, ਠੀਕ ਆ। ਤੇ ਗਜਿੰਦਰ ਬਾਈ ਨੂੰ ਵੀ ਬਾਈ ਹੁਣ ਠੰਡ ਲੱਗਣ ਲੱਗੀ ਆ, ਸਿਆਲ ਸਾਰਾ ਲੰਘ ਗਿਆ,
ਸਾਰਾ ਸਿਆਲ ਠੀਕ ਰਹਿ ਗਿਆ, ਹੁਣ ਭੈਣ ਦੀ ਕੱਪੜੇ ਪਾ ਕੇ।
ਹੁਣ ਇਹ ਟਰੈਕ ਸੂਟ ਬਾਈ ਨਵੇਂ ਨਵੇਂ ਕੱਢ ਕੇ ਲਿਆਉਣ ਲੱਗਿਆ, ਠੀਕ ਆ। ਤੇ ਗਜਿੰਦਰ ਵੀਰੇ ਕਿਆ ਹਾਲ ਹੈ?
ਹਾਲ ਵੀਰੇ ਬੁਰਾ ਯਾਰ ਅੱਜ, ਬਹੁਤ ਬੁਰਾ ਹਾਲ ਹੈ।
ਹਾਂ, ਢਿੱਲਾ ਲੱਗਦਾ ਥੋੜਾ ਜਿਹਾ ਹਨਾ?
ਸਰੀਰ ਡਾਊਨ ਆ।
ਅੱਛਾ ਠੀਕ ਆ। ਤੇ ਟਰੈਕਟਰ ਦੇਣ ਲੱਗਿਆ ਬਾਈ ਹੈਂ?
ਟਰੈਕਟਰ ਦੇਣ ਲੱਗੇ ਦੇ ਤਾਂ ਵੀਰੇ ਨੇ ਫੁਲਕਾਰੀ ਪਾਈ ਹੋਈ ਆ।
ਹਾਂ, ਕੋਈ ਉਹ ਪਾਉਂਦਾ ਟਾਵਾਂ ਟਾਵਾਂ ਹੀ।
ਹੂੰ।
ਇਹ ਅਸਲ 'ਚ ਤੁਹਾਨੂੰ ਦੇਣੀ ਚਾਹੀਦੀ ਨਾਲ।
ਅਸੀਂ ਦੇ ਦਿਆ ਕਰਾਂਗੇ, ਕੋਈ ਗੱਲ ਨੀ।
ਹਾਂ ਨਹੀਂ ਕੋਈ ਗੱਲ ਨਹੀਂ ਹੈਗੀ, 200-250 ਦੀ ਆਉਂਦੀ ਨਹੀਂ ਫੁਲਕਾਰੀ, ਇੰਨੀ ਕਿੰਨੇ ਕੁ ਦੀ ਆਉਂਦੀ ਹੈ? ਤੁਸੀਂ ਤਾਂ ਹਾਰ ਜਿਹਾ ਪਾ ਕੇ ਤੋਰ ਦਿੰਦੇ ਬਾਈ। ਬਾਈ ਹੁਣ ਕਿਤੇ ਉਹੀ ਨਾ ਕੇ ਲੜਨ ਲੱਗ ਜਾਵੇ ਉਹਨਾਂ ਨਾਲ, ਇਹ ਤਾਂ ਜਾਣੀ ਕਿ
ਹੋਰ ਕਿਤੇ ਅਸੀਂ ਇੱਥੇ ਫੁਲਕਾਰੀਆਂ ਦੀ ਦੁਕਾਨ ਖੋਲ ਕੇ ਬੈਠੀਏ।
ਹੋਰ ਤੂੰ ਨਾਲ ਉੱਥੇ ਨਾਲ ਤੂੰ ਰੱਖ ਲੈ ਲਿਆ ਕੇ 15-20 ਫੁਲਕਾਰੀਆਂ, ਠੀਕ ਨਹੀਂ ਬਾਈ? ਜਿਹੜਾ ਆਇਆ ਉਹ ਆਪਣਾ ਉਹਨੂੰ ਪਾ ਕੇ ਦੇ ਦਿੱਤੀ। ਤੇ ਮਿਸਤਰੀ ਸਾਹਿਬ ਵੀ ਬਾਈ, ਮਿਸਤਰੀ ਸਾਹਿਬ ਸਭ ਤੋਂ ਪਹਿਲਾਂ ਖੜੇ ਹੁੰਦੇ ਯਾਰ ਟਰੈਕਟਰ ਦੇਣਾ ਹੁੰਦਾ।
ਇਹ ਹੈਡ ਆ ਯਾਰ ਸਾਡਾ, ਇਹਨੇ ਸਾਰਾ ਕੁਝ ਚੈੱਕ ਕਰਨਾ।
ਹਾਂ ਇਹ ਮੇਨ ਆ, ਚੈੱਕ ਇਹੀ ਕਰਦਾ,
ਜੇ ਕੱਲ ਨੂੰ ਕੋਈ ਫਾਲਟ ਆ ਗਿਆ, ਆਪਾਂ ਨੇ ਇਹਨੂੰ ਫੜ ਲੈਣੀ ਆ।
ਇਹਨੂੰ ਵੀ ਫੜਨਾ, ਠੀਕ ਆ ਤੇ ਬਾਈ।
ਵੈਸੇ ਤਕਰੀਬਨ ਫਾਲਟ ਆਉਂਦਾ ਨਹੀਂ ਹੈਗਾ। ਇਹ ਦਰਸ਼ਨ ਸਿੰਘ ਹੋਣੀ ਪੁਰਾਣੇ ਬੰਦੇ ਨੇ ਸਾਡੇ, ਸਾਰਾ ਕੁਝ ਚੈੱਕ ਕਰਕੇ ਭੇਜ ਦਿੰਦੇ ਤਸੱਲੀ ਕਰਕੇ।
ਹਾਂ ਅੱਛਾ ਠੀਕ ਆ, ਠੀਕ ਆ ਬਾਈ, ਠੀਕ ਆ। ਟਰੈਕਟਰ ਚੱਲਿਆ ਆਪਣੇ ਲੋਕਲ ਆ ਬਾਈ ਹੈ ਨਾ ਇਹ ਟਰੈਕਟਰ ਚੱਲਿਆ ਬਾਈ ਇਹ ਭਾਗੋ ਮਾਜਰੇ ਜੋਧਨਾ ਦੇ ਪਿੰਡ ਦੇ ਨਾਲ, ਸਿੰਘ ਦੇ ਬਿਲਕੁਲ ਨਾਲ।
ਬਿਲਕੁਲ ਹੀ ਚੱਲਦਾ। ਅੱਛਾ,
ਤੇ 15 ਸਪੀਡਾਂ ਵਾਲਾ ਬਾਈ ਸਾਈਡ ਗੇਅਰ ਹੈ ਨਾ ਇਹ?
ਸਾਈਡ ਗੇਅਰ, ਹਾਂ, 16 ਟਾਇਰ।
ਠੀਕ ਆ ਜੀ। ਤੇ 15 ਸਪੀਡਾਂ ਵਾਲਾ ਬਾਈ ਜਿਹੜਾ ਇਹ ਸਾਈਡ ਗੇਅਰ ਹੈ, ਇਹ ਬਾਈ 3 ਸਪੀਡ 'ਚ ਆਉਂਦਾ ਹੈ ਨਾ?
3।
ਠੀਕ ਆ। ਤੇ ਬਾਕੀ ਬਾਈ ਹੁਣ ਟਰੈਕਟਰ ਦਾ ਤਾਂ ਆਲਰੇਡੀ ਬਹੁਤ ਸਾਰੀਆਂ ਵੀਡੀਓ ਪੈ ਗਈਆਂ, ਆਪਾਂ ਹੁਣ ਉਹੀ ਗੱਲਾਂ ਦੱਸੀਏ ਹਰੇਕ ਵੀਡੀਓ 'ਚ, ਉਹਦਾ ਕੋਈ ਫਾਇਦਾ ਵੀ ਨਹੀਂ ਹੈ, ਠੀਕ ਹੈ ਜੀ। ਤੇ ਟਾਇਰ ਮਗਰਲੇ 16 ਦੇ ਨੇ ਜੀ, ਮੁਰਲੇ 750 ਦੇ, ਠੀਕ ਹੈ ਜੀ। ਤੇ ਬਾਕੀ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆਉਂਦਾ ਟਰੈਕਟਰ ਜੀ ਇਹ। ਬਾਕੀ ਬਾਈ ਜਿਹੜੇ ਜਿੰਨੇ ਵੀ ਨਵੀਂ ਸ਼ੋਅ ਵਾਲੇ ਟਰੈਕਟਰ ਆ, ਬਹੁਤ ਵਧੀਆ ਲੋਕਾਂ ਨੇ ਪਸੰਦ ਕਰਿਆ ਇਹਨੂੰ। ਕੋਈ ਜਾਣੀ ਕਿ ਕੋਈ ਫਰਕ ਨਹੀਂ ਹੈਗਾ ਇਹ ਚੀਜ਼ ਦਾ ਵੀ ਨਵੀਂ ਤੇ ਪੁਰਾਣੀ। ਜਦੋਂ ਆਏ ਸੀ ਬਹੁਤ ਉੱਡੀ ਸੀ ਅਫਵਾਹ ਇਹ ਵੀ ਟਰੈਕਟਰ ਲੋਕਾਂ ਨੇ ਲੈਣੇ ਨਹੀਂ ਹੈਗੇ ਐਂ ਹੋਣੇ। ਜਿਹਨੇ ਸਵਰਾਜ ਬਾਈ ਪਹਿਲਾਂ ਰੱਖਿਆ ਵਾ ਜਾਂ ਵਰਤਿਆ ਹੋਇਆ, ਉਹਨੂੰ ਬਾਈ ਇਹ ਚੀਜ਼ ਦਾ ਕੋਈ ਫਰਕ ਨਹੀਂ ਹੈਗਾ, ਠੀਕ ਹੈ ਜੀ। ਲੋ ਜੀ ਬਾਈ ਦੇਤੀ ਚਾਬੀ ਜੋਤੀ ਬਾਈ ਨੇ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਸਾਰਿਆਂ ਵੱਲੋਂ। ਹਾਂ ਠੀਕ ਹੈ ਜੀ, ਓਕੇ ਜੀ, ਮੁਬਾਰਕਾਂ ਜੀ ਸਾਰਿਆਂ ਨੂੰ ਬਾਈ, ਬਹੁਤ ਬਹੁਤ ਜੀ, ਠੀਕ ਹੈ ਜੀ।
ਲੋ ਜੀ ਬਾਈ, ਕਰਤੀ ਫੋਟੋ ਟਰੈਕਟਰ ਦੀ। ਇੱਧਰ ਮਿਸਤਰੀ ਸਾਹਿਬ ਖੜੇ। ਹੋਰ ਮਿਸਤਰੀ ਸਾਹਿਬ, ਤੁਸੀਂ ਵੀ ਦੇ ਦਿਓ ਕੋਈ ਜਾਣਕਾਰੀ। ਹਾਂ ਹਾਂ, ਅੱਜ ਠੰਡਾ ਹੈ, ਅੱਜ ਹੈ ਨਹੀਂ ਕੰਡੇ ਫੂਕਣਾ।
ਜਾਣਕਾਰੀ ਜੋ ਭਾਗੋ ਮਾਜਰੇ ਚੱਲਿਆ,
ਹੋ ਭਾਗੋ ਮਾਜਰੇ, ਠੀਕ ਆ।
ਭਾਗੋ ਮਾਜਰੇ ਚੱਲਿਆ।
ਲੋ ਜੀ, ਆਪਾਂ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਟਰੈਕਟਰ ਲਿਆ ਤੇ ਬਾਈ ਨਾਲ ਦਾ ਰਿਵਿਊ ਲੈਂਦੇ ਆ। ਬਾਈ ਸਾਰਿਆਂ ਤੋਂ ਪਹਿਲਾਂ ਮੁਬਾਰਕਾਂ ਸਾਰਿਆਂ ਨੂੰ ਜੀ ਟਰੈਕਟਰ ਦੀਆਂ ਜੀ। ਤੇ ਉਹਦਾ ਵੀਰੇ ਆਪਾਂ ਨੂੰ ਦੱਸਤਾ ਵੀ ਟਰੈਕਟਰ ਆਪਣੇ ਲੋਕਲੇ ਚੱਲਿਆ ਭਾਗੋ ਮਾਜਰੇ।
ਹਾਂਜੀ।
ਤੇ ਪਹਿਲਾਂ ਵੀ ਵੀਰੇ ਰੱਖਿਆ ਸਵਰਾਜ ਕਿ ਪਹਿਲੀ ਵਾਰੇ ਲਿਆ?
ਹਾਂਜੀ ਹਾਂਜੀ, ਸਵਰਾਜ 2011 ਮਾਡਲ ਪਹਿਲਾਂ ਚੱਲਦਾ ਜੀ ਆਪਣੇ ਕੋਲ।
ਅੱਛਾ, ਪਹਿਲਾਂ ਵੀ ਤੁਹਾਡੇ ਕੋਲ ਹੈਗਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਤੁਸੀਂ ਫੇਰ ਦੁਬਾਰਾ ਸਵਰਾਜ ਲਿਆ, ਠੀਕ ਹੈ ਜੀ।
ਹਾਂ ਜੀ ਹਾਂ, ਸਵਰਾਜ ਦੇ ਫੈਨ ਹੈ ਜੀ।
ਕਾਹਦਾ ਕੰਮ ਹੈ ਵੀਰੇ? ਖੇਤੀਬਾੜੀ ਦਾ ਕੰਮ?
ਖੇਤੀਬਾੜੀ ਹੋਈ।
ਅੱਛਾ, ਖੇਤੀਬਾੜੀ ਦੇ ਕੰਮ ਆ, ਠੀਕ ਹੈ ਜੀ। ਕਿਵੇਂ ਵਧੀਆ ਚੱਲਦਾ ਟਰੈਕਟਰ?
ਬਹੁਤ ਵਧੀਆ ਚੱਲਦਾ ਜੀ।
ਠੀਕ ਹੈ ਜੀ। ਤੇ ਆ ਬਾਕੀ ਨਾਲ ਆਪਣਾ ਸਾਰਾ ਪਰਿਵਾਰ ਹੈ ਜੀ?
ਹਾਂਜੀ ਹਾਂ, ਸਾਰਾ ਪਰਿਵਾਰ ਹੈ ਜੀ।
ਠੀਕ ਹੈ ਵੀਰੇ, ਚਲੋ ਠੀਕ ਹੈ ਵੀਰੇ, ਮੁਬਾਰਕਾਂ ਸਾਰਿਆਂ ਨੂੰ ਫਿਰ ਤੋਂ। ਓਕੇ, ਧੰਨਵਾਦ ਸਾਰਿਆਂ ਦੇ। ਲੋ ਜੀ ਬਾਈ, ਰਸਮਾਂ ਨਿਬੜ ਗਈਆਂ ਸਾਰੀਆਂ ਹੀ, ਬਹਿ ਗਏ ਬਾਈ ਨੇ ਸੀਟ ਤੇ, ਚੱਲਿਆ ਟਰੈਕਟਰ। ਤੇ ਟਰੈਕਟਰ ਬਾਈ ਵਧੀਆ, ਇਸ ਮਹੀਨੇ ਵਧੀਆ ਟਰੈਕਟਰ ਵਿਕ ਗਏ ਇਹਨਾਂ ਦੇ। ਹੁਣ ਕਿਉਂਕਿ ਗਾਹਾਂ ਰੀਪਰ ਵਾਲਾ ਤੂੜੀ ਵਾਲਾ ਸੀਜ਼ਨ ਆ ਬਾਈ, ਲਈ ਜਾਂਦੇ ਆ ਰੀਪਰ ਰੂਪਰ ਵਾਲੇ। ਤੇ ਉੱਦਾਂ ਵੀ ਸਾਡੇ ਇੱਧਰ ਏਰੀਏ ਵਿੱਚ ਤੁਹਾਨੂੰ ਪਤਾ ਵੀ ਸਵਰਾਜ ਵਧੀਆ ਵਿਕਦਾ ਬਾਈ, ਲੋਕ ਬਹੁਤ ਪਸੰਦ ਕਰਦੇ ਆ ਟਰੈਕਟਰ ਨੂੰ ਪਹਿਲੇ ਦਿਨ ਤੋਂ ਹੀ। ਲਓ ਜੀ ਬਾਈ, ਮੁਬਾਰਕਾਂ ਬਹੁਤ ਬਹੁਤ। ਬਾਕੀ ਬਾਈ ਇਹਨਾਂ ਕੋਲ 744 ਖੜੇ ਨੇ ਜੀ 4 ਸਟਾਰ। ਤੇ ਜਿਹੜਾ 744 ਆ ਬਾਈ, ਇਹ ਵੀ 3 ਸਪੀਡ ਦੀ ਆਪਸ਼ਨ ਦੇ ਵਿੱਚ ਆਉਂਦਾ ਟਰੈਕਟਰ, ਜੇ ਕਿਸੇ ਮੇਰੇ ਵੀਰ ਨੇ ਲੈਣਾ ਹੈ। ਤੇ ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਵੀ ਦੱਸਦੇ ਹਾਂ ਵੀ ਰੇਟ ਦਾ ਕੋਈ ਫਰਕ ਨਹੀਂ ਹੈਗਾ ਬਾਈ, ਇੰਜਣ ਗੇਅਰ ਸਮਝ ਲਓ ਇੱਕੋ ਆ ਦੋਨੇ ਟਰੈਕਟਰਾਂ ਦਾ, ਕੋਈ ਐਡਾ ਬਹੁਤਾ ਫਰਕ ਨਹੀਂ ਹੈਗਾ। ਜੇ ਤੁਸੀਂ ਘੱਟ ਪੈਸੇ ਲਾਉਣੇ ਆ ਤਾਂ ਤੁਸੀਂ 744 ਵੀ ਲੈ ਸਕਦੇ ਆ। ਵੈਸੇ ਜੇ ਸਵਰਾਜ ਲੈਣਾ 855, ਉਹ ਤਾਂ ਫਿਰ ਹੈਗਾ ਹੀ ਹੈ ਜੀ, ਠੀਕ ਨਹੀਂ। ਤੇ 16 ਦੇ ਤੇ 14 ਦੇ ਦੋਨੇ ਟਾਇਰਾਂ ਦੇ ਵਿੱਚ ਆਉਂਦਾ ਜੀ ਇਹ, ਠੀਕ ਹੈ ਜੀ। ਜ਼ਿਆਦਾਤਰ ਵੈਸੇ ਹੁਣ 16 ਦੇ ਟਾਇਰਾਂ ਵਿੱਚ ਵੱਧ ਵਿਕਣ ਲੱਗ ਗਏ। ਜਦੋਂ ਪਹਿਲਾਂ 16 ਟਾਇਰਾਂ 'ਚ ਆਇਆ ਤਾਂ ਜਦ ਬਹੁਤ ਜ਼ਿਮੀਂਦਾਰ ਇਹਨੂੰ ਲੈਣ ਤੇ ਉਹ ਕਰਦੇ ਤੇ ਵੀ ਟਰੈਕਟਰ ਛੋਟਾ ਹੈ, ਵੀ ਟਾਇਰ ਬੜੇ ਆ। ਪਰ ਹੁਣ ਜ਼ਿਆਦਾਤਰ ਜਿਹੜਾ ਮੈਂ ਦੇਖਦਾ ਵੀ 16 ਦੇ ਟਾਇਰਾਂ ਵਿੱਚ ਵੱਧ ਵਿਕਦਾ ਬਾਈ ਟਰੈਕਟਰ ਇਹ, 14 ਵਾਲਾ ਘੱਟ ਵਿਕਦਾ। ਤੇ ਪਹਿਲਾਂ ਇਹ ਵੀ ਤੀ ਬਹੁਤ ਦੇ ਮਨਾਂ ਵਿੱਚ ਵੀ ਜ਼ਿਆਦਾਤਰ ਲੋਕ ਸੈਂਟਰ ਗੇਅਰ ਲੈਂਦੇ ਤੇ 3 ਸਪੀਡ ਇਹਨੂੰ ਲੈਂਦੇ ਨਹੀਂ ਤੇ ਹੈ, ਕਹੀ ਜਾਂਦੇ ਤੇ ਜੀ 3 ਸਪੀਡ 'ਚ ਦਿੱਕਤ ਆ ਜੀ, ਸਾਈਡ ਗੇਅਰ 'ਚ ਪ੍ਰੋਬਲਮ ਹੈ। ਪਰ ਹੁਣ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਵੀ ਜ਼ਿਆਦਾਤਰ ਜਿਹੜਾ ਟਰੈਕਟਰ ਵਿਕਦਾ ਉਹ ਬਾਈ ਸਾਈਡ ਗੇਅਰ ਹੀ ਵਿਕ ਰਿਹਾ। ਸੈਂਟਰ ਗੇਅਰ ਵੀ ਵਿਕੀ ਜਾਂਦਾ, ਪਰ ਸਾਈਡ ਗੇਅਰ ਕਿਉਂਕਿ ਹੁਣ ਜਿੰਨੇ ਵੀ ਬਾਈ ਮਸ਼ੀਨਾਂ ਤੂੜੀ ਵਾਲੀਆਂ ਹੋ ਗਈਆਂ ਜਾਂ ਸੁਪਰ ਸੀਡਰ ਵਗੈਰਾ ਲਾ ਲਓ, ਉਹਦੇ 'ਤੇ ਫਿਰ ਘੱਟ ਤੋਰੇ ਵਾਲੀ ਚੱਲਦਾ। ਸੈਂਟਰ ਗੇਅਰ ਜ਼ਿਆਦਾਤਰ ਜਿਹੜੇ ਵੀਰ ਟਰਾਲੀ 'ਤੇ ਜਾਂ ਕਿਰਾਏ ਭਾੜੇ ਦਾ ਕੰਮ ਹੈ, ਉਹੀ ਵੀਰ ਜ਼ਿਆਦਾਤਰ ਪ੍ਰੈਫਰ ਕਰਦੇ ਨੇ। ਜ਼ਿਆਦਾਤਰ ਤਾਂ ਹੁਣ ਮੈਂ ਦੇਖ ਰਿਹਾ ਵੀ ਸਾਈਡ ਗੇਅਰ ਹੀ ਵੱਧ ਲੈਂਦੇ ਜ਼ਿਮੀਂਦਾਰ।
ਠੀਕ ਨਹੀਂ? ਫਰਕ ਤਾਂ ਬਾਈ ਕੋਈ ਹੈ ਨਹੀਂ ਐਡਾ, ਗੇਅਰ ਤਾਂ ਉਹੀ ਹੈ। ਤੇ ਬਾਕੀ ਜਿਹੜਾ ਬਾਈ ਕਈ ਬਾਈ ਪੁੱਛਦੇ ਆ ਵੀ 16 ਔਰ 14 ਦੇ ਵਿੱਚ ਫਰਕ ਕਿਆ ਹੁੰਦਾ ਬਾਈ। ਫਰਕ ਬਾਈ ਦੱਸ ਦਿੰਨੇ ਆ ਵੀ ਇੱਕ ਤਾਂ ਸਭ ਤੋਂ ਜਿਹੜਾ ਬੜਾ ਫਰਕ ਹੈ ਟਾਇਰਾਂ ਦਾ ਹੀ ਆ ਗਿਆ ਜੀ, ਠੀਕ ਹੈ। ਟਾਇਰਾਂ ਤੋਂ ਬਾਅਦ ਬਾਈ ਮਗਰਾੜਾਂ ਦਾ ਵੀ ਫਰਕ ਹੈ ਇਹਨਾਂ ਦੇ। ਜਿਹੜੇ 14 ਦੇ ਮਗਰਾੜ ਆ ਬਾਈ ਉਹ ਛੋਟੇ ਆ, 16 ਵਾਲੇ ਦੇ ਮਗਰਾੜ ਬੜੇ ਆ। ਤੇ ਸੁਣਨ ਚ ਬਖੇ ਮੈਂ ਪੱਕਾ ਨਹੀਂ ਕਹਿ ਰਿਹਾ ਬਾਈ, ਮੈਨੂੰ ਵੀ ਬਹੁਤੀ ਪ੍ਰੋਪਰ ਨੌਲੇਜ ਨਹੀਂ ਹੈ, ਵੀ ਕਹਿੰਦੇ ਵੀ ਵਿੱਚ ਵੀ ਫਰਕ ਹੈ ਗਰਾਰੀ ਦਾ, ਗੇਅਰ ਚੋਂ ਵੀ ਗਰਾਰੀ ਗਰੂਰੀ ਦਾ ਬੜੀ ਛੋਟੀ ਦਾ ਫਰਕ ਹੈ, ਠੀਕ ਹੈ ਜੀ। ਤੇ ਇੰਨਾ ਕੁ ਫਰਕ ਹੈ, ਹੋਰ ਤਾਂ ਇਹ ਤੋਂ ਇਲਾਵਾ ਮੈਨੂੰ ਕੋਈ ਪਤਾ ਨਹੀਂ ਹੈਗਾ ਵੀ ਮਗਰਾੜਾਂ ਔਰ ਵਿੱਚ ਗੇਅਰ ਦੀ ਕੋਈ ਗਰਾਰੀ ਦਾ ਫਰਕ ਜ਼ਰੂਰ ਹੈ। ਇਹ ਤੋਂ ਇਲਾਵਾ ਤਾਂ ਲਗਭਗ ਸਾਰਾ ਟਰੈਕਟਰ ਸੇਮ ਹੈ ਬਾਈ। ਰੇਟ ਦਾ ਵੀ ਫਰਕ ਹੋਊਗਾ ਲਗਭਗ 30,000 ਦਾ, ਠੀਕ ਹੈ ਜੀ। ਬਾਕੀ ਤੁਹਾਡਾ ਹਰੇਕ ਡੀਲਰ ਦਾ ਹਰੇਕ ਏਰੀਆ ਦਾ ਅਲੱਗ-ਅਲੱਗ ਰੇਟ ਆ। ਕਈ ਵੀਰ ਬਾਈ ਮੈਨੂੰ ਇੱਧਰ ਆਊਟ ਏਰੀਆ ਤੋਂ ਫੋਨ ਕਰੀ ਜਾਂਦੇ ਬਾਈ ਤੁਹਾਡੇ ਏਰੀਏ 'ਚ ਕੀ ਰੇਟ ਆ ਸਵਰਾਜ ਦਾ। ਤਾਂ ਆਪਾਂ ਬਾਈ ਕਿਸੇ ਨਾਲ ਕੋਈ ਦੱਸਿਆ ਵੀ ਹਰੇਕ ਜ਼ਿਲ੍ਹੇ ਦਾ, ਹਰੇਕ ਡੀਲਰ ਦਾ, ਹਰੇਕ ਦਾ ਆਪਣਾ ਆਪਣਾ ਰੇਟ ਆ ਬਾਈ। ਉਰੇ ਸਾਡੇ ਰੇਟ ਹੋਰ ਹੋ ਸਕਦਾ, ਹੋ ਸਕਦਾ ਵੀ ਇੱਧਰ ਮਾਨਸੇ ਬਠਿੰਡੇ ਵੱਲ ਰੇਟ ਹੋਰ ਹੋਵੇ, ਠੀਕ ਹੈ ਜੀ। ਤਾਂ ਕਰਕੇ ਇੱਕ ਹੋਰ ਹੈ ਬਾਈ ਸਭ ਤੋਂ ਬੜੀ ਗੱਲ, ਜਿਹੜਾ ਇਹ ਟਰੈਕਟਰ ਸਵਰਾਜ, ਇਹ ਮਤਲਬ ਕਿ ਸਿਰਫ ਜਿਹੜਾ ਤੁਹਾਡਾ ਏਰੀਆ ਡੀਲਰ ਆ ਉਹੀ ਤੁਹਾਨੂੰ ਦੇ ਸਕਦਾ, ਦੂਜੇ ਏਰੀਆ ਡੀਲਰ ਤੁਹਾਨੂੰ ਦੇ ਨਹੀਂ ਸਕਦਾ ਬਾਈ, ਠੀਕ ਹੈ। ਜੇ ਦੇ ਵੀ ਦਿੰਦਾ ਕੋਈ ਤਾਂ ਬਾਈ ਬਾਅਦ ਚ ਰੌਲਾ ਪੈਂਦਾ, ਕੋਈ ਫਾਇਦਾ ਨਹੀਂ ਹੈ। ਕਈ ਬਾਈ ਪੁੱਛੀ ਜਾਂਦੇ ਬਾਈ ਸਾਨੂੰ ਦਵਾ ਦੇ ਆਪਣੇ ਏਰੀਆ 'ਚੋਂ ਟਰੈਕਟਰ ਆਏ ਆ, ਤੇ ਬਾਈ ਇਸਾਂ ਕੱਲ੍ਹ ਨੂੰ ਕੋਈ ਗਰੰਟੀ ਵਾਰੰਟੀ ਵੀ ਲੈਣੀ ਬਾਈ ਉਹਦੀ ਵੀ ਦਿੱਕਤ ਆਉਂਦੀ ਹੈ ਬਾਅਦ ਚ। ਆਪਾਂ ਤਾਂ ਸਭ ਨੂੰ ਆਹੀ ਸਲਾਹ ਦਿੰਦੇ ਜਿਹੜਾ ਤੁਹਾਡੇ ਲੋਕਲ ਡੀਲਰ ਆ ਉਹ ਤੋਂ ਹੀ ਟਰੈਕਟਰ ਲਓ, ਠੀਕ ਹੈ ਜੀ। ਤੁਹਾਨੂੰ ਕੱਲ੍ਹ ਨੂੰ ਵੀ ਕੋਈ ਬਾਈ ਦਿੱਕਤ ਨਾ ਆਵੇ ਇਹ ਚੀਜ਼ ਦੀ, ਠੀਕ ਨਹੀਂ ਜੀ। ਬਾਕੀ ਬਾਈ ਇਹਨਾਂ ਕੋਲ ਪੁਰਾਣੇ ਟਰੈਕਟਰ ਵੀ ਖੜ੍ਹੇ ਸਾਈਕਲਾਂ ਤੋਂ, ਉਹ ਵੀ ਦਿਖਾ ਦਿੰਦੇ ਆਪਾਂ। ਇਹਨਾਂ ਕੋਲ ਇੱਕ ਸੋਨਾਲੀਕਾ ਖੜ੍ਹਾ ਜੀ 740 ਤੇ 9 ਮਾਡਲ ਆ, ਵਧੀਆ ਟਰੈਕਟਰ ਹੈ ਜੀ। ਇੱਕ ਇਹਨਾਂ ਕੋਲ ਸਵਰਾਜ ਖੜ੍ਹਾ 855, ਇੱਕ ਸੋਨਾਲੀਕਾ 740, ਇੱਕ ਮਹਿੰਦਰਾ ਖੜ੍ਹਾ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਤਾਂ ਜਮਾਂ ਹੀ ਵਧੀਆ ਟਰੈਕਟਰ ਦੇ, ਸਾਫ ਐਨ ਸ਼ਕਤੀਮਾਨ, ਸੌਰੀ ਸ਼ਕਤੀ ਲਾਈਫ ਪਲੱਸ ਦੇ ਟਾਇਰ ਆ। 70-80 ਪੈਸੇ ਟਾਇਰ ਖੜ੍ਹੇ ਆ ਬਾਈ, 80-85 ਪੈਸੇ ਮੰਨ ਕੇ ਚਲੋ ਬਾਈ, 13/6/28 ਦੇ। ਤੇ ਵਧੀਆ ਬਾਈ, ਇਹਦਾ ਤੁਹਾਨੂੰ ਪਤਾ ਵੀ ਟਰੈਕਟਰ ਵਧੀਆ ਨੇ ਇਹ ਵੀ, ਜੇ ਕਿਸੇ ਨੇ ਲੈਣਾ ਹੋਇਆ ਬਾਈ ਤਾਂ ਆ ਕੇ ਲੈ ਸਕਦਾ ਬਾਈ ਉਹਨਾਂ ਕੋਲੋਂ। ਲੋ ਜੀ, ਪੂਰੀ ਫੁੱਲ ਓਕੇ ਕੰਡੀਸ਼ਨ ਹੈ, ਸੈਂਟਰ ਗੇਅਰ ਆ ਬਾਈ, ਸਭ ਤੋਂ ਬੜੀ ਗੱਲ ਹੈ ਜਿਹੜੀ। 9 ਮਾਡਲ 9 ਹੈ। ਬਾਕੀ ਤੁਸੀਂ ਆ ਕੇ ਦੇਖ ਲਿਓ ਬਾਈ ਚਲਾ ਚਲੂ ਕੇ, ਠੀਕ ਹੈ ਜੀ। ਰੇਟ ਦੀ ਗੱਲ ਕਰੀਏ, ਤੁਹਾਨੂੰ ਮੈਂ ਨੰਬਰ ਮੈਂਸ਼ਨ ਕਰ ਦੂੰਗਾ ਬਾਈ, ਬਾਈ ਇਹਨਾਂ ਦਾ ਫੋਨ 'ਤੇ ਗੱਲਬਾਤ ਕਰਕੇ ਟਰੈਕਟਰ ਦੇਖ ਸਕਦਾ ਏ। ਤੇ ਇਹਨਾਂ ਕੋਲ ਟਰੈਕਟਰ ਵੈਸੇ ਹੋਰ ਵੀ ਖਾਸੇ ਖੜ੍ਹੇ ਨੇ, ਇਹਨਾਂ ਨੇ ਕੱਢੇ ਨਹੀਂ ਹੈ ਬਾਈ ਬਾਹਰ, ਅਜੇ ਕੱਢਣਗੇ ਇਹ। ਤੇ ਇੱਧਰ ਮਹਿੰਦਰਾ 395 ਖੜ੍ਹਾ ਜੀ। ਇੱਕ ਇਹਨਾਂ ਕੋਲ ਸਵਰਾਜ ਵੀ ਖੜ੍ਹਾ ਬਾਈ 855 16 ਦੇ ਟਾਇਰਾਂ ਵਾਲਾ, ਤੇ ਇਹਦਾ ਮਾਡਲ ਹੈਗਾ ਜੀ 19, 2019 ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ 70 ਪੈਸੇ ਟਾਇਰ ਹੈਗੇ ਆ ਬਾਈ ਚਾਰੇ, ਪਿਛਲੇ JK ਦੇ ਆ, ਮੁਰਲੇ MRF ਦੇ ਆ, ਠੀਕ ਆ ਜੀ।
ਟਰੈਕਟਰ ਚੱਲਿਆ ਵਾ ਬਾਈ 26 2700 ਘੰਟੇ ਜੀ, 19 ਮਾਡਲ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ ਬਾਈ ਟਰੈਕਟਰ ਦੀ ਸਾਰੀ, ਠੀਕ ਹੈ ਜੀ। ਜੇ ਕੋਈ ਸਵਰਾਜ ਲੈਣ ਦਾ ਚਾਹਵਾਨ ਹੋਇਆ ਬਾਈ ਪੁਰਾਣੀ ਸ਼ੋਅ ਵਾਲਾ, ਤਾਂ ਉਹ ਵੀ ਦੇਖ ਲਿਓ ਆ ਕੇ, ਸੈਂਟਰ ਗੇਅਰ ਵਾਲਾ ਜੀ, ਠੀਕ ਹੈ ਜੀ। ਤੇ ਨੰਬਰ ਮੈਂ ਬੋਲ ਦਿੰਦਾ ਬਾਈ, 98155 91901, 98155 91901। ਇਹ ਨੰਬਰ ਤੇ ਫੋਨ ਕਰਕੇ ਬਾਈ ਕਿਸੇ ਵੀ ਟਰੈਕਟਰ ਬਾਰੇ, ਪੁਰਾਣੇ ਬਾਰੇ ਜਾਣਕਾਰੀ ਲੈਣੀ ਹੈ ਜਾਂ ਫਿਰ ਰੇਟ ਦਾ ਪਤਾ ਕਰਨਾ, ਆਹ ਨੰਬਰ ਤੇ ਗੱਲਬਾਤ ਕਰਕੇ ਦੇਖ ਸਕਦਾ ਜੀ। ਤੇ ਬਾਕੀ ਬਾਈ ਠੀਕ ਹੈ ਜੀ, ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਹੋਰ ਵਿੱਚ ਦੇਣਾ ਹੁੰਦਾ ਜਾਂ ਵਾਧਾ ਘਾਟਾ, ਤਾਂ ਉਹ ਵੀ ਬਾਈ ਕਰ ਲੈਂਦੇ ਨੇ, ਇਹ ਵਿੱਚ ਵੀ ਕੱਟ ਲੈਂਦੇ ਨੇ ਟਰੈਕਟਰ। ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਸਿੱਧਾ ਟਰੈਕਟਰ ਵੇਚਣਾ ਹੁੰਦਾ, ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਤੇ ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਤੇ ਰੇਟ ਬਾਈ ਨਾਲ ਜ਼ਰੂਰ ਦੱਸ ਦਿਆ ਕਰੋ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ YouTube channel Jaggu Mahal ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜਾ ਬੈਲ ਆਈਕਨ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਬਾਈ ਜਿਹੜੀ ਆਪਾਂ ਹੋਰ ਵੀਡੀਓ ਪਾਉਂਦੇ ਆ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਧੰਨਵਾਦ।